ਬੇਤੇ ਦਿਨੀ ਤੂਰੀ ਦੇ ਇੱਕ ਕਰਿਆਨਾ ਵਪਾਰੀ ਦੇ ਉੱਪਰ ਦੋ ਬੰਦਿਆਂ ਦੁਆਰਾ ਤੇਜ਼ ਤਾਰ ਹਥਿਆਰਾਂ ਦੇ ਨਾਲ ਇੱਕ ਵਾਰਦਾਤ ਕੀਤੀ ਗਈ ਇਸ ਵਿੱਚ ਵਪਾਰੀ ਦੇ ਬਾਹ ਦੇ ਉੱਪਰ ਕਰਪਾਂ ਲੱਗੀ ਸੀ ਤੇ ਉਸ ਨੂੰ ਰਾਗੀਰਾਂ ਨੇ ਬਚਾ ਲਿਆ ਅਤੇ ਉਹ ਬੰਦੇ ਵਾਰਦਾਤ ਵਾਲੀ ਜਗ੍ਹਾ ਤੋਂ ਭੱਜ ਗਏ ਸਨ ਜਿਸ ਦੇ ਸਬੰਧ ਵਿੱਚ ਅੱਜ ਤੂਰੀ ਦੇ ਸਾਰੇ ਵਪਾਰੀਆਂ ਦੁਆਰਾ ਇੱਕ ਰੋਸ ਮਾਰਚ ਕੱਢਿਆ ਗਿਆ ਜਿਸ ਵਿੱਚ ਉਹਨਾਂ ਨੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਰੋਸ ਮਾਰਚ ਕਰਦਿਆਂ ਥਾਣਾ ਸਿਟੀ ਤੂਰੀ ਵਿਖੇ ਜਾ ਕੇ ਤਾਨਾ ਲਗਾ ਦਿੱਤਾ ਕਹਤੋ ਦਾ ਸਾਰੇ ਦਾ ਸਾਰੇ ਪੀ ਸਾਹਿਬ ਇੱਥੇ ਆਏ ਨੇ ਤੋਂ ਤੋਂ ਇਹ ਜਿਹੜੇ ਪੰਜਾਬ ਪੌਤੇ ਮੁਲਾਜ਼ਮ ਨੇ ਇਹ ਵੀ ਸਾਡੇ ਪਹਿਣ ਪਾਈ ਸਾਡੇ ਬੱਚੇ ਨੇ ਮਜਬੂਰੀ ਇਹ ਨਾਲ ਦੀ ਵੀ ਹੈ ਚੋਕੀ ਥਾਣੇ ਦੇ ਅੰਦਰ ਮੁਲਾਜ਼ਮ ਨੇ ਸਾਨੂੰ ਪਤਾ ਹੈ ਪਰ ਇਹ ਕਮਜ਼ੋਰੀ ਕੀ ਦੀ ਹੈ ਇਹ ਕਮਜ਼ੋਰੀਆ ਸੀਐਮ ਦੀ ਸਾਡੇ ਐਮਐਲਏ ਦੀ ਕੋਈ ਮੁਲਾਜ਼ਮ ਇਹਨਾਂ ਨੇ ਪੀ ਸਾਹਿਬ ਨੇ ਭਰਤੀ ਨਹੀਂ ਕਰਦੇ ਕਿ ਮੁਲਾਜ਼ਮ ਭਰਤੀ ਕਰਨੇ ਨਾ ਪੰਜਾਬ ਸਰਕਾਰ ਨਹੀਂ ਕਰਦੀ ਜੇ ਸੀਐਮ ਆਪ 10000 ਬੰਦਾ ਸਕਿਉਰਟੀ ਦਾ ਲੈ ਸਕਦਾ ਤਪੂ ਦੀ ਬਾਤ ਹੈ 15 ਬਗਾਰੇ ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹ ਮਾਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਆਪਣੀ ਨਸੀ ਚਾਹਬ ਕਹਿੰਦਾ ਕਿ ਮੈਂ ਮਾਟਰ ਮਹਿੰਦਰ ਸਿੰਘ ਦਾ ਮੁੰਡਾ ਪਹਿਲਾਂ ਤੁਹਾਨੂੰ ਅਗਲੀ ਨਹੀਂ ਆ ਗਿਆ ਆਪਣੇ ਬਾਪ ਦੀ ਜਗ੍ਹਾ ਲਾਦਾ ਮਾਟਰ ਮਹਿੰਦਰ ਸਿੰਘ ਦਾ ਹੈ ਅਸੀਂ ਮਾਟਰ ਨੂੰ ਮਾਰ ਸੱਚੀ ਕਿਹਾ ਕੇ ਬਰਾਣੇ ਆ ਇਹਦੇ ਬੰਗਲ ਤੇ ਸਾਡੀ ਗਲਤੀ ਹੋਗੀ ਜਿੰਨੂੰ ਅਸੀਂ ਐਮਐਲਏ ਚੁਣ ਲਿਆ ਉਹਦੀਆਂ ਗੱਲਾਂ ਚਾਗੇ ਅਫਤਰ ਵੀ ਅੱਜ ਬੇਵਸ ਹੋਏ ਪਏ ਨੇ ਉਹ ਬਾਅਦ ਉਹ ਸਖਾਨਾ ਪੂਰਤੀ ਦੇ ਲਈ ਉਹ ਬੰਦੇ ਨੂੰ ਪਕੜਾ ਗਿਆ ਲੇਕਿਨ ਕਾਬਰੇ ਦੀ ਗੱਲ ਦੂਰ ਉਥੇ ਇਹਨਾਂ ਨੂੰ ਡਰਾਇਆ ਗਿਆ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਉਹਨਾਂ ਨੂੰ ਸਨਾਖਤ ਦੇ ਲਈ ਬੁਲਾਇਆ ਗਿਆ ਤਾਂ ਕਿ ਜੇ ਤੁਹਾਡੇ ਕੋਲ ਕੋਈ ਬਚ ਗਿਆ ਹੋਵੇ ਤੁਸੀਂ ਉਹਨਾਂ ਕੋਲੇ ਹੱਥ ਜੋੜ ਕੇ ਆਪਣੀ ਜਾਨ ਬਚਾਈ ਹੋਵੇ ਤਾਂ ਕਿ ਉਹਨਾਂ ਦਾ ਟਾਰਗੇਟ ਤੇ ਪਰਿਵਾਰ ਫਿਰ ਦੁਬਾਰਾ ਬਣ ਸਕੇ ਮੈਂ ਤੁਹਾਨੂੰ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕੁਝ ਬੰਦੇ ਕਹਿ ਰਹੇ ਸੀ ਕਿ ਕੀਮਤੀ ਕਾਟਾ ਵਪਾਰੀਆਂ ਦੀ 130 35 ਕਰੋੜ ਸਾਡੇ ਦੇਸ਼ ਦੀ ਆਬਾਦੀ ਹੈ ਲੇਕਿਨ ਉਹ ਮਾਮਾ ਦੇ ਸਪੂਤ ਹੁੰਦੇ ਨੇ ਉਹ ਮਾਮਾ ਦੇ ਲਾਲ ਹੁੰਦੇ ਨੇ ਉਹ ਕੁਛ ਹੁੰਦੇ ਨੇ ਜਿਹੜੇ ਸਰਹੱਤਾਂ ਦੇ ਉੱਤੇ ਜਾ ਕੇ ਰੱਖਿਆ ਕਰਦੇ ਨੇ ਤੁਸੀਂ ਉਹ ਮਾਮਾ ਦੇ ਲਾਲ ਹੋ ਜੇ ਤੁਸੀਂ ਕੈਕਾ ਕਰਕੇ ਪਰਨ ਕਰਕੇ ਉਹਨੂੰ ਤੁਰਦੇ ਹੋ ਤਾਂ ਮੈਨੂੰ ਵੀ ਲੱਗਦਾ ਚਾਹੇ ਸਰਕਾਰ ਦੀ ਗੱਲ ਹੋਵੇ ਚਾਹੇ ਪ੍ਰਸ਼ਾਸਨ ਦੀ ਗੱਲ ਹੋਵੇ ਤੁਹਾਨੂੰ ਇਨਸਾਨ ਬਿਲੂ ਪੰਛਾਬ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੋਗੇ ਅੱਜ ਸਾਡੇ ਵਿੱਚ ਬਹੁਤ ਸਾਰੇ ਮੇਰੇ ਪਰਾਨੇ ਸਾਡੇ ਬੌਜੀ ਵੀ ਖੜੇ ਨੇ ਉਹ ਅਸੀਂ ਇੱਥੇ ਖੜੇ ਪਲੇਨ ਨਹੀਂ ਕਰ ਸਕਦੇ ਚੱਲ ਰਿਹਾ ਮੈਂ ਤਾਂ ਇਹ ਸੁਵਾਸਨ ਦਵਾ ਸਕਦਾ ਵੀ ਇਹਨੂੰ ਸਿਰੇ ਲਾ ਕੇ ਫਿਰ ਤੁਹਾਨੂੰ ਬੁਲਾ ਕੇ ਤੁਹਾਨੂੰ ਦੱਸੂਗਾ ਕਿ ਹਾਂ ਜੀ ਆਹ ਲੋ ਜੀ ਆਹ ਸੀਗਾ ਤੇ ਆ ਅਸੀਂ ਇਸ ਐਂਡ ਤੱਕ ਪਹੁੰਚੇ ਆ ਤੇ ਆ ਹਾਲਾਤ ਸੀ ਕਿ ਤੇ ਆ ਗੱਲਬਾਤ ਹੋਈ ਬੰਦੇ ਫੜਾਂਗੇ ਤੋਂ ਦੱਸਾਂਗੇ ਫਿਰ ਉਹਦੇ ਪਰੇ ਇੱਕ ਹੂਸ ਤਸੱਲੀ ਦੇ ਪਾਵਾਂਗੇ ਜੇ ਮੈਂ ਹੁਣ ਕਵਾਂਗਾ ਫਿਰ ਉਹੀ ਗੱਲ ਜਿੱਦਾਂ ਸਾਰੇ ਭਰਾਵਾਂ ਨੇ ਕਿਹਾ ਤੇ ਝੂਠੇ ਸ਼ਵਾਸਨ ਮੈਂ ਝੂਠੇ ਸ਼ਵਾਸਨਾਂ ਦੀ ਗੱਲ ਕਦੀ ਕੀਤੀ ਨਹੀਂ ਨਹੀਂ ਕਰੂੰਗਾ ਮੋਸਟਲੀ ਕੋਸ਼ਿਸ਼ 100% ਕਹਿੰਦੇ ਹੁੰਦੇ ਆ ਮੈਂ ਤਾਂ 200% ਕਰੂੰਗਾ ਔਰ ਇਸ ਜਿਹੜੀਆਂ ਆਪਣੀਆਂ ਲੋਕਲ ਲੈਵਲ ਤੇ ਇਹ ਘਟਨਾਵਾਂ ਆਈਆਂ ਆਲਰੇਡੀ ਕਾਫੀ ਟਰੇਸ ਵੀ ਕੀਤੀਆਂ ਔਰ ਗਾਂ ਵੀ ਅਸੀਂ ਆ ਮੀਡੀਆ ਵਾਲੇ ਵੀ ਆਪਣੇ ਹੋਰ ਬਾਜ਼ਾਰ ਦੇ ਬਤਵੰਤੇ ਸੱਜਣ ਜਿਹੜੇ ਕੋਈ ਉਸ ਟਾਈਮ ਤੇ ਥਾੜੇ ਆਏ ਕੇ ਉਹਨਾਂ ਨੂੰ ਪਤਾ ਵੀ ਹੈ ਵੀ ਕਰ ਰਹੇ ਆ ਸਿਰਫ ਗਾਇਬ ਗਾਇ ਡਿਊਟੀਆਂ ਦਾ ਸਿਸਟਮ ਇਦਾਂ ਦਾ ਹੋ ਜਾਂਦਾ ਜਿਹਦੇ ਕਰਕੇ ਕੁਝ ਟਾਈਮ ਤੇ ਕਿਸੇ ਨੂੰ ਕੋਈ ਨਾ ਮਿਲਿਆ ਹੋਵੇ ਤਾਂ ਮੈਂ ਖਮਾ ਚਾਹੁੰਦਾ ਵੀ ਜੇ ਕਿਸੇ ਨੂੰ ਤਕਲੀਫ ਪਹੁੰਚੀ ਹੋਵੇ ਵੀ ਥਾੜੇ ਆਏ ਹੋਣ ਤਾਂ ਆਇਓ ਨਾ ਮਿਲਿਆ ਹੋਵੇ ਪਰ ਅਕੇ ਤੋਂ ਵੀ ਅਸੀਂ ਇਸ ਸੀਜ਼ਨ ਨੂੰ ਆਪਣੇ ਵੱਲੋਂ ਸੁਧਾਰਾਂਗੇ ਵੀ ਲੇਕਿਨ ਜਿੰਨਾ ਵੀ ਕ੍ਰਾਈਮ ਹੋ ਰਿਹਾ ਉਸ ਕ੍ਰਾਈਮ ਨੂੰ ਅਸੀਂ ਡਿਟੈਕਟ ਕਰਕੇ ਸਾਰਿਆਂ ਨੂੰ ਦੱਸਾਂਗੇ ਤੁਸੀਂ ਵਿਸ਼ਵਾਸ ਕਰੋ ਨਾ ਵੀ ਆਪਣੀ ਸਿਕਿਉਰਿਟੀ ਐਂਡ ਸੇਫਟੀ ਦਾ ਜਿੰਨਾ ਵੀ ਮੈਕਸਿਮਮ ਮੇਰੇ ਐਂਡ ਤੋਂ ਮੇਰੇ ਐਸਐਸਪੀ ਸਾਹਿਬ ਦੇ ਐਂਡ ਤੋਂ ਜਾਂ ਡੀਆਈ ਸਾਹਿਬ ਦੇ ਐਂਡ ਤੋਂ ਉਹ ਹਰ ਤਰ੍ਹਾਂ ਦਾ ਹੀ ਲਗਜ਼ਿਲਾ ਕਰਕੇ ਅਸੀਂ ਕਰਾਂਗੇ ਪਰ ਇਸ ਦੇ ਦਰਮਿਆਨ ਹੀ ਜਦੋਂ ਮੈਂ ਜੁਆਇਨ ਕੀਤਾ ਸੀ ਮੈਂ ਉਦੋਂ ਵੀ ਅਪਸਰਾਂ ਰਿਕਵੈਸਟ ਕਰਕੇ ਸਤਿਗੜ੍ਹ ਤੱਕ ਫੋਰਸਰ ਤੇ ਬੇਨਤੀ ਕੀਤੀ ਸੀ ਔਰ ਫੋਰਸ ਕੋਈ ਸ਼ਲੋਟ ਹੋਈ ਕਿਸੇ ਫਿਰ ਵਿੱਚ ਕੋਈ ਐਜੀਟੇਸ਼ਨਸ ਆ ਗਿਆ ਜਾਂ ਕੁਝ ਕਰਕੇ ਉਹਦੇ ਕਰਕੇ ਪਾਚੀ ਤਾਂ ਅਸੀਂ ਇਹ ਦਾਬੇ ਮਾ 2 4 5 ਤਿੰਨ ਜਾਂ ਹੌਸਟਲ ਦੇ ਵਿੱਚ ਅਸੀਂ ਫਿਰ ਅਸਾਂ ਰਿਕਵੈਸਟ ਕਰਕੇ ਫੋਰਸ ਮਹਈਆ ਕਰਵਾ ਲਾਂ ਤਾਂ ਕਿ ਅਸੀਂ ਤੁਹਾਨੂੰ ਅਤੇ ਸਾਡੇ ਸਾਰੇ ਹੀ ਸਮਾਜ ਨੂੰ ਪਰਿਵਾਰਾਂ ਨੂੰ ਸੇਫ ਸਟੇਅਰ ਕਰ ਸਕੀਏ ਵੀ ਮਤਲਬ ਇਕੱਠੇ ਹੋ ਕੇ ਬਦਮਾਸ਼ਾਂ ਨੇ ੁੰਨਨੂ ਲੁਕੇ ਛਿਪ ਕੇ ਗੈਂਗ ਸੱਟਣਾ ਨੇ ਉਹਦੇ ਉੱਤੇ ਹਮਲਾ ਕੀਤਾ ਸੀ ਪੈਸੇ ਦੀ ਖੋਹਣ ਵਾਸਤੇ ਮੈਂ ਇੱਕ ਵਪਾਰ ਕਰਦਾ ਛੋਟਾ ਜਿਹਾ ਵਪਾਰੀ ਹਾਂ ਤੇ ਅਸੀਂ ਉਹਨੇ ਐਨਾ ਟੈਕਸ ਐਨਾ GST ਇਨਕਮ ਟੈਕਸ ਦੇ ਕੇ ਵੀ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰ ਸਕਦੇ ਸਾਡਾ ਲੂਰੇ ਰਹਿਣ ਦਾ ਕੋਈ ਫਾਇਦਾ ਨਹੀਂ ਸਾਡੇ ਲਈ ਮਰ ਜਣਾ ਹੀ ਬਿਹਤਰ ਆ ਉਹ ਬੱਚਾ ਕਿਵੇਂ ਬਚਿਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਹ ਬੱਚਾ ਅੱਜ ਵੀ ਸੰਗਰੂਰ ਹਸਪਤਾਲ ਦੇ ਵਿੱਚ ਤਕਲ ਪਿਆ ਹੈਗਾ ਅੱਜ ਤੱਕ ਉਹਨੂੰ ਕਿਸੇ ਨੇ ਜਾ ਕੇ ਪਾਣੀ ਦੀ ਘੁੱਟ ਤੱਕ ਨਹੀਂ ਪੁੱਛੀ ਕੋ ਸਾਜ ਨੇ ਵੀ ਤੇਰੇ ਦੇ ਕਾਕਾ ਕੀ ਹੋ ਗਿਆ ਜੀ ਉਹਨੂੰ ਰੱਬ ਦੀ ਪਹਿਲੇ ਹੀ ਮਾਰ ਪਈ ਹੋਈ ਆ ਉਹ ਮੂੰਹੋਂ ਬੋਲ ਨਹੀਂ ਸਕਦਾ ਆ ਪਰ ਉਹ ਨੀੜਾ ਉਹਨੂੰ ਬੋਲੇ नाथ ਨੇ ਬੋਲੇ ਨਾਥ ਦਾ ਭਗਤਾ ਉਹਨੂੰ ਬੋਲੇ ਨਾਥ ਨੇ ਬਾਹ ਦੇ ਕੇ ਉਹਨੂੰ ਬਚਾ ਲਿਆ ਪਰ ਇੰਨਾ ਇਸ ਗੰਦੇ ਪ੍ਰਸ਼ਾਸਨ ਨੇ ਇਸ ਗੰਦੇ ਹੋਣ ਨੇ ਕੋਈ ਮਦਦ ਨਹੀਂ ਕੋਈ ਹੋਰ ਨੀਤੀ ਜਦੋਂ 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 ਵੀ ਅਸੀਂ ਥਾਣੇ ਆਉਂਦੇ ਜਾਂ ਕਿ ਬਾਰੇ ਤਰਨਾ ਤੱਕ ਸਮਾਪਤੀ ਹੁੰਦਾ ਜਦ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਇਹ ਆ ਕੇ ਇਸ ਸਵਾਰਥ ਨਹੀਂ ਬੰਦਾ ਕਿ ਧੂਰੀ ਸ਼ਹਿਰ ਦੀ ਪੂਰੇ ਪੰਜਾਬ ਦੇ ਅੰਦਰ ਕੋਈ ਇਦਾਂ ਦੀ ਬਾਰਦਾਤ ਨਹੀਂ ਹੋਊ ਓਏ ਸਾਡਾ ਸੀਐਮ ਜਤਨ ਬਿਨਸ ਸਕੋਰਟੀ ਤੋਂ ਧੂਰੀ ਦੇ ਵਿੱਚ ਆਊਗਾ ਅਸੀਂ ਉਸ ਤੇ ਮੰਨਾਂਗੇ ਕਿ ਆਪ ਸੀਐਮ ਬਣਨ ਦੇ ਕਾਬਿਲ ਹੈ ਹਜ਼ਾਰ ਹਜ਼ਾਰ ਬੰਦਾ ਸਿਕورٹی ਦਾ ਲਾ ਕੇ ਤੁਸੀਂ ਪਬਲਿਕ ਦੀ ਗੱਲ ਨਹੀਂ ਸੁਣਦੇ ਤੁਸੀਂ ਲੋਕਾਂ ਦੀ ਆਵਾਜ਼ ਨਹੀਂ ਸੁਣਦੇ ਜਿਹੜੇ ਅੱਜ ਹੀ ਘਰਾ ਪਾੜ ਰਹੇ ਹਨ ਜੇ ਸੀਐਮ ਦਾ ਕੰਨਾਂ ਦੁਨੀਆ ਹੁੰਦੀਆਂ ਤੱਜ ਪੂਰੀ ਵਾਲੇ ਦੁੱਤੀਆਂ ਦਾ ਚੱਕਰ ਤੇ ਤੋਂ ਖਰਾਬ ਪੂਰੀ ਵਾਲੇ ਤੁਹਾਨੂੰ ਕਾਹਦਾ ਨਾ ਕਰਦੇ ਬਲਕਾ ਤਾਂ ਬਿਠਾਇਆ ਤੁਹਾਨੂੰ ਤੁਹਾਨੂੰ ਗੱਡੀ ਚੋਂ ਉਤਰਨੀ ਨਹੀਂ ਦਿੱਤਾ ਮੈਂ ਭਗਵਾਨ ਤੁਹਾਨੂੰ ਸਾਥ ਕਰਦੇ ਕਿ ਉਹ ਕਿਸੇ ਦੁਕਾਨ ਤੇ ਵੋਟ ਮੰਗਣ ਗਿਆ ਹੋਵੇ ਕਿਸੇ ਘਰ ਚ ਵੋਟ ਮੰਗਣ ਗਿਆ ਹੋਵੇ ਇੰਨਾ ਪਿਆਰ ਦਾ ਕੇ ਤੂੰ ਅਜਹੰਤਾਰੀ ਹੋ ਗਿਆ ਤੂੰ ਤਾਂ ਨੰਗੇ ਪੈਰੀ ਅੱਜ ਤੈਨੂੰ ਕਾਹ ਵੀ ਨਹੀਂ ਵੋਟ ਮਿਲਣੀ ਮੈਂ ਪਹਿਲਾਂ ਵੀ ਕਿਹਾ ਔਰ ਤਾਂ ਬਹੁਤ ਦੂਰ ਦੀ ਗੱਲ ਹੈ ਉਹ 10 ਰੁਪਏ ਤੁਰੀ ਜੋ ਪੀਖ ਵਾ ਕੇ ਇਕੱਠੇ ਕਰਕੇ ਦਿਖਾ ਦੀ ਤਾਂ ਮੇਰੇ ਨਾਲ ਬਖਾਲ ਗਿਆ ਜੀ ਚੱਲ ਤੈਨੂੰ ਹਾਲਾਤ ਨੇ ਤੈਨੂੰ ਸ਼ਰਮ ਹੀ ਨਹੀਂ ਹੈ ਕੋਈ ਲੋਕ ਮਰ ਰਹੇ ਨੇ ਈਆਂ ਬੇੜਾਂ ਦੀਆਂ ਇੱਕ ਤਾਂ ਲੁੱਕੇ ਜਾਰੀਆਂ ਨੇ ਪੁਲਿਸ ਮੁਲਾਜ਼ਮ ਸਵਕਤ ਨਹੀਂ ਆ ਸਾਡੀ ਬੱਚੀ ਖੜੀ ਹੈ ਮੈਨੂੰ ਬੰਦਰ ਵੀ ਕਿੰਨੇ ਜੋਬ ਕਰਦੀਆ ਹੈ ਕਿਵੇਂ ਦਾ ਮਾਲੋ ਮੈਨੂੰ ਭੇਜਦੇ ਨੇ ਹਾਲਾਤ ਨੇ ਕਰਦੇ ਮਜਬੂਰੀ ਆ ਨੌਕਰੀ ਕਰਨੀ ਪੈ ਰਹੀ ਹੈ ਪਰ ਸੇਫ ਨਹੀਂ ਐ ਪੁਲਿਸ ਮੁਲਾਜ਼ਮ ਵੀ ਸਾਡੇ ਇਹ ਸਾਡੇ ਬੱਚੇ ਨੇ ਸਾਡੇ ਪ੍ਰਾਣ ਨੇ ਅਸੀਂ ਆਪਣੇ ਆਪਸਰਾ ਦੀ ਗੱਲ ਸੁਣਾਗਣ ਦੀ ਇੱਜ਼ਤ ਕਰਦੇ ਆ ਜਰੂਰ ਕਰਾਂਗੇ ਜੈਨ ਸਾਹਿਬ ਜਾਂ ਗਰਕਸ਼ ਸਾਹਿਬ ਜਿੰਨੇ ਵੀ ਆਉਂਦੇ ਨੇ ਸਾਡੀ ਡਿਸਕਸ਼ਨ ਹੁੰਦੀ ਰਹਿੰਦੀ ਆ ਤੇ ਅਸੀਂ ਉਸ ਚੀਜ਼ ਨੂੰ ਪੂਰ ਜੋਰ ਉੱਪਰ ਤੱਕ ਮੰਗਵੀਂ ਦਿੱਤੀ ਆ ਕੋਈ ਐਸਾ ਨਾ ਨਹੀਂ ਹੈਗਾ ਵੀ ਅਸੀਂ ਪੁਆਇੰਟ ਨੂੰ ਨੈਗਲੈਕਟ ਕਰਕੇ ਤੇ ਅਸੀਂ ਕਹਿ ਨਹੀਂ ਰਹੇ ਜਾਂ ਅਸੀਂ ਮਟਮਾੜ ਨਹੀਂ ਕਰ ਰਹੇ ਜਾਂ ਅਸੀਂ ਤੁਹਾਡੀਆਂ ਤਕਲੀਫਾਂ ਨਹੀਂ ਦੇਖ ਰਹੇ ਤੇ ਮੇਰੇ ਜੀਤਾ ਜਸਨਾਵੀ ਤੁਸੀਂ ਸਮਾਜਿਕ ਤੌਰ ਤੇ ਪ੍ਰਭੂਤ ਹੋਤੇ ਮਾਨਤਾਨ ਬਖਸ਼ਦੇ ਹੋ ਕਿ ਇਸੀ ਦਾ ਵਿਸ਼ਵਾਸ ਰੱਖੋ ਕਿ ਇਹ ਜਿਹੜੇ ਹੈਗੇ ਇਨਸੀਡੈਂਟ ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਹੱਲ ਕਰਕੇ ਤੇ ਤੁਹਾਡੇ ਸਵਾਰ ਰੱਖਾਂਗੇ ਜੈ